ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਅੱਜ ਮੈਂ ਖੜਾ ਜੀ ਮੇਨ ਰੋਡ ਦੇ ਉੱਤੇ ਜੀ, ਸੜਕ ਤੇ। ਮੰਡੀ ਲੱਗੀ ਹੋਈ ਹੈ ਜੀ, ਮੰਡੀ ਦੀ ਲੱਗੀ ਹੈ ਜੀ ਰੌਣਕ ਪੂਰੀ ਫੁੱਲ ਸਬਜ਼ੀ ਮੰਡੀ। ਮੈਂ ਬੈਠਾ ਜੀ ਅੰਕਲ ਤਾਰੇ ਕੋਲੇ, ਤਾਰਾ ਪੈਂਚਰਾਂ ਵਾਲਾ। ਇਹਨਾਂ ਕੋਲ ਕਾਫੀ ਦਿਨਾਂ ਬਾਅਦ ਆਇਆ ਜੀ ਅੱਜ ਮੈਂ। ਮੈਂ ਕਿਹਾ ਚੱਲ ਅੰਕਲ ਦੇ ਨਾਲ ਦੋ ਚਾਰ ਗੱਲਾਂ ਬਾਤਾਂ ਕਰੀਏ। ਇਹਨਾਂ ਕੋਲ ਬੈਠ ਜਾਈਦਾ ਜੀ ਆ ਕੇ। ਹਲਕੀ ਹਲਕੀ ਹੁਣ ਠੰਡ ਜੀ ਹੋ ਗਈ ਸਵੇਰੇ ਸ਼ਾਮ ਦੀ, ਪਰ ਇੰਨੀ ਗੱਲਬਾਤ ਹੈ ਨਹੀਂ ਠੰਡ ਦੀ। ਮੌਸਮ ਹਜੇ ਇੰਨਾ ਕੋਈ ਬਾਹਲਾ ਵਧੀਆ ਨਹੀਂ ਹੋਇਆ ਹੈਗਾ, ਬਸ ਰਲਵਾਂ ਮਿਲਵਾਂ ਜਿਹਾ। ਅੰਕਲ ਖਾਣ ਲੱਗਿਆ ਹੋਇਆ ਮੂੰਗਫਲੀ। ਅਸੀਂ ਕਹਿੰਦੇ ਹੁੰਦੇ ਸੀ ਗੱਠੀਆਂ, ਇਹ ਗੱਠੀਆਂ ਨਹੀਂ ਯਾਰ ਦਸ ਰੁਪਈਏ ਦੀਆਂ, ਵੀਹ ਰੁਪਈਏ ਦੀਆਂ ਗੱਠੀਆਂ। ਮੂੰਗਫਲੀ ਖਾ ਰਹੇ ਨੇ ਮੂੰਗਫਲੀ। ਉੱਧਰ ਰੋਡ ਚੱਲ ਰਿਹਾ ਜੀ।
ਇਹ ਤੇ ਹੁੰਦੀ ਹੁੰਦੀ ਸੀ ਆਪਣੇ ਇੱਥੇ ਮੂੰਗਫਲੀ।
ਕਿੱਦਾਂ ਆਪਣੇ ਇੱਥੇ ਕਿੰਨੀ ਹੁੰਦੀ ਸੀਗੀ, ਬੀਜਦੇ ਹੁੰਦੇ ਸੀ?
ਹੋਰ। ਲੈ, ਤੈਨੂੰ ਪਤਾ ਹੀ ਨਹੀਂ।
ਨਾ ਮੈਨੂੰ ਕਿਤੇ ਪਤਾ ਯਾਰ, ਦੱਸ। ਮੈਂ ਕੱਲ੍ਹ ਦਾ ਹੈਗਾ ਵਾ ਬੰਦਾ, ਤੁਸੀਂ ਪੁਰਾਣੇ ਬੰਦੇ ਹੈਂ। ਕਿੱਥੇ?
ਬਹੁਤ ਬਹੁਤ ਮੂੰਗਫਲੀ ਨਿਕਲਦੀ।
ਅੱਛਾ, ਆਪਣੇ ਪਿੰਡਾਂ 'ਚ।
ਹਾਂ।
ਅੱਛਾ, ਤੇ ਉੱਥੇ ਪੱਟ ਕੇ ਉੱਥੇ ਹੀ ਭੰਨ ਭੰਨ ਕੇ ਖਾ ਲੈਂਦੇ ਸੀ। ਉਹ ਤਾਂ ਗਿੱਲੀ ਹੁੰਦੀ ਸੀਗੀ।
ਉਹ ਤੀਏ ਚੌਥੇ ਸੁੱਕ ਜਾਂਦੀ ਸੀ।
ਅੱਛਾ, ਇਹ ਅੰਕਲ ਕਹਿੰਦੇ ਨੇ ਭਈ ਅਸੀਂ ਨਾ ਮੂੰਗਫਲੀ ਪੱਟਦੇ ਹੁੰਦੇ ਸੀਗੇ ਕਿਸੇ ਟਾਈਮ ਤੇ ਉੱਥੇ ਪੱਟਣੀ, ਉੱਥੇ ਪੱਟ ਕੇ ਭੁੰਨ ਕੇ ਖਾ ਲੈਣੀ। ਮੈਂ ਕਿਹਾ ਗਿੱਲੀ ਹੁੰਦੀ ਸੀ, ਗਿੱਲੀ ਕਿੱਦਾਂ ਭੁੰਨੀ ਜਾਂਦੀ ਸੀ?
ਹਾਂ, ਸੁੱਕ ਜਾਂਦੀ ਸੀ ਤੀਏ ਚੌਥੇ।
ਅੱਛਾ, ਤੀਜੇ ਚੌਥੇ ਦਿਨ ਸੁੱਕ ਜਾਂਦੀ ਸੀ, ਫਿਰ ਉਹਦੀ ਤਾਂ ਗੱਲਬਾਤ ਹੀ ਅਲੱਗ ਆ।
ਹਾਂ।
ਹੁਣ ਤਾਂ ਆਪਣੇ ਪੰਜਾਬ 'ਚ ਤਾਂ ਹੁੰਦੀ ਨਹੀਂ ਹੈਗੀ ਮੂੰਗਫਲੀ। ਮੂੰਗਫਲੀ ਤਾਂ ਰਾਜਸਥਾਨ ਵਗੈਰਾ 'ਚ ਹੁੰਦੀ ਆ।
ਬਾਹਰ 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 ਹੀ
ਹੈਂ, ਰਾਜਸਥਾਨ 'ਚ ਹੁੰਦੀ ਆ। ਹੁਣ ਤਾਂ ਜੀ ਆਪਣੇ ਕਿੱਥੇ ਆ ਜੀ ਮੂੰਗਫਲੀ, ਹੁਣ ਤਾਂ ਰਾਜਸਥਾਨ ਦੇ ਵਿੱਚ ਹੁੰਦੀ ਆ ਜੀ, ਆਪਣੇ ਕਿੱਥੇ ਰਹਿ ਗਿਆ ਜੀ। ਹੁਣ ਲੋਕਾਂ ਨੂੰ ਨਾ ਤਾਂ ਸ਼ੌਂਕ ਆ ਜੀ ਇਹ ਚੀਜ਼ ਬੀਜਣ ਦਾ। ਠੀਕ ਹੈ ਜੀ। ਜੇ ਮੈਂ ਤਾਂ ਕਹਿਣਾ ਵਾ ਜੀ ਦੁਬਾਰੇ ਜਿਹੜੀ ਇਹ ਖੇਤੀਬਾੜੀ ਹੈ ਜੀ, ਇਹ ਫਸਲ ਵੀ ਮਤਲਬ ਦੁਬਾਰੇ ਹੋਣੀ ਚਾਹੀਦੀ ਆਪਣੇ ਪੰਜਾਬ ਦੇ ਵਿੱਚ। ਪਰ ਹੁਣ ਕਰਕੇ ਖੁਸ਼ ਨਹੀਂ ਜੀ ਕੋਈ। ਹੁਣ ਤਾਂ ਜੀ ਦੋ ਹੀ ਫਸਲਾਂ ਨੇ, ਕਣਕ ਜਾਂ ਝੋਨਾ ਬਸ। ਅਸੀਂ ਬੈਠੇ ਜੀ ਗੱਲਾਂ ਬਾਤਾਂ ਕਰਨ ਲੱਗ ਗਏ ਜੀ। ਕਾਫੀ ਦਿਨਾਂ ਬਾਅਦ ਮੈਂ ਆਇਆ ਇਹਨਾਂ ਕੋਲੇ, ਅੰਕਲ ਦੇ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਈਦੀਆਂ, ਹਾਸਾ ਖੇਡਾ ਕਰ ਲਈਦਾ। ਇੱਧਰ ਮੰਡੀ ਦੀ ਰੌਣਕ ਲੱਗੀ ਹੋਈ ਆ ਜੀ। ਮੰਡੀ 'ਚ ਰੌਣਕ, ਮੰਡੀ ਦੀ ਰੌਣਕ ਆ।
ਆਓ ਤੂੰ ਗੇੜਾ ਮਾਰੋ।
ਦੇਖੋ ਜੀ, ਹਰ ਸਮਾਨ ਇੱਥੇ ਮਿਲਦਾ, ਕੱਪੜਾ ਲੀੜਾ ਜੋ ਵੀ ਤੁਸੀਂ ਲੈਣਾ ਹੋਇਆ ਲੈ ਸਕਦੇ ਹੋ ਜੀ, ਹਨਾ।
ਮੈਂ ਬੈਠਾ ਬੈਠਾ ਜੀ ਮੈਂ ਕਿਹਾ ਚੱਲ ਵਲੌਗ ਬਣਾ ਲੈਂਦੇ ਆ ਜੀ। ਆ ਬਾਈ ਹੁਣੀ ਚੱਲੇ ਆਪਣੇ ਕੰਮ। ਆ ਇਧਰ ਏਅਰਟੈਲ ਵਾਲਾ ਬੈਠਾ, ਨੰਬਰ ਪੋਰਟ ਕਰਾ ਲਓ ਜੀ ਕਹਿੰਦੇ। ਲਓ ਆ ਖੜਾ ਖੜਾ ਜੀ, ਮੈਂ ਕਿਹਾ ਯਾਰ ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰ ਲਈਏ, ਕਾਫੀ ਦਿਨ ਹੋ ਗਏ ਜੀ ਮੈਂ ਬਲੌਗ ਹੀ ਨਹੀਂ ਬਣਾਇਆ ਸੀਗਾ। ਮੈਂ ਚੱਲ ਅੱਜ ਅੰਕਲ ਕੋਲੇ ਬੈਠਾ, ਇਹ ਮੂੰਗਫਲੀ ਖਾਣ ਲੱਗੇ ਹੋਏ ਨੇ, ਮੈਂ ਕਿਹਾ ਚੱਲ ਇਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਭੋਰਾ। ਹਾਂਜੀ, ਦੇਖੋ ਸਮਾਂ ਕਿੰਨੀ ਛੇਤੀ ਹੈ ਨਾ ਬਦਲ ਗਿਆ, ਤਬਦੀਲ ਹੋ ਗਿਆ, ਕਿੰਨਾ ਕੁਛ ਹਨਾ, ਕਿੰਨਾ ਕੁਛ ਬਦਲ ਗਿਆ ਦੇਖਦੇ ਦੇਖਦੇ ਜੀ ਹਾਂ, ਬਹੁਤ ਫਰਕ ਪੈ ਗਿਆ। ਲਓ ਇਧਰ ਜੀ ਸੜਕ ਚੱਲਦੀ ਆ ਜੀ, ਭੋਰਾ ਵੀ ਨਾ ਹੈ ਨੀ ਗਾ ਜੀ, ਕੀ ਕਹਿੰਦੇ ਨੇ ਆਪਣਾ ਰੁਕਣ ਨੂੰ ਥਾਂ ਨਹੀਂ ਹੈ ਭੋਰਾ ਵੀ, ਬਸ ਆਓ ਚਲੋ ਆਓ ਚਲੋ ਹੋਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ। ਇਹਨਾਂ ਨੂੰ ਮਿਲੋ ਜੀ, ਇਹ ਵੀ ਸਾਡੇ ਬਜ਼ੁਰਗ ਨੇ, ਆ ਸਾਈਕਲ ਤੇ ਰਹਿੰਦੇ ਨੇ। ਇੱਕ ਗੱਲ ਦੱਸਾਂ ਜੀ ਤੁਹਾਨੂੰ ਮੈਂ, ਲੋਕ ਤਾਂ ਬੁੜੇ ਹੋਈ ਜਾਂਦੇ ਨੇ ਜੀ ਹਨਾ, ਕਈ ਸੱਜਣ ਮਿੱਤਰ ਬੁੜੇ ਹੋ ਗਏ ਜੀ ਇਹਨਾਂ ਨਾਲ ਦੇ, ਪਰ ਇਹ ਸਾਈਕਲ ਤੇ ਨਾ ਉਦਾਂ ਹੀ ਚੱਲਦੇ ਨੇ, ਬਸ ਘੋੜੇ ਦੀ ਚਾਲ, ਬਸ ਛੱਡਦੇ ਨਹੀਂ ਇਹ ਸਾਈਕਲ, ਜਿੱਥੇ ਜਾਣਾ ਚੱਲ ਸਾਈਕਲ। ਸਾਈਕਲ ਵੀ ਜਵਾਕਾਂ ਨਾਲ ਲਈ ਫਿਰਦੇ ਨੇ, ਇਹ ਨਹੀਂ ਹੈ ਵੀ ਵੱਡਾ ਸਾਈਕਲ ਲੈ ਲਈਏ। ਹੈਂ,
ਇਹ ਇਹ ਠੀਕ ਹੈ ਤੇ ਲੱਤ ਪੈਰ ਵਧੀਆ ਲੱਗ ਜਾਂਦੇ ਆ, ਪੈਰ ਲੱਗ ਜਾਂਦੇ ਆ।
ਇਹਨਾਂ ਦੇ ਪੈਰ ਲੱਗ ਜਾਂਦੇ ਨੇ ਜੀ ਥੱਲੇ,
ਹਾਂ
ਸਾਈਕਲ ਜਵਾਕਾਂ ਵਾਲਾ ਹੀ ਚੱਕੀ ਫਿਰਦੇ ਆ।
ਹਾਂ ਹੋਰ ਹੋਰ ਸੁਣਾ, ਠੀਕ ਠਾਕ ਘਰੇ ਪਰਿਵਾਰ ਬੱਚੇ?
ਚਲੋ ਹੋਰ ਠੀਕ ਹੋ? ਵਧੀਆ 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 ਵਧੀਆ, ਸਭ ਠੀਕ ਆ ਜੀ, ਵਧੀਆ।
ਸ਼ੁਕਰ ਆ, ਸ਼ੁਕਰ ਆ।
ਤੁਸੀਂ ਸੁਣਾਓ ਆਪਣਾ?
ਤੇਰੀ ਮੰਮੀ ਠੀਕ ਆ?
ਵਧੀਆ। ਹਾਂਜੀ, ਕਿਹੜਾ ਤੇ ਤੁਸੀਂ ਕਹਿੰਦੇ ਗਾਣਾ ਗਾਉਂਦੇ ਹੋ ਜੀ?
ਇੱਕ ਗਾਣਾ ਸੁਣਾ। ਲੈ ਸੁਣਾ।
ਲੈ ਹੈਂ ਜੀ, ਮੈਂ ਸੁਣਿਆ ਤੁਸੀਂ ਗਾਣਾ ਵੀ ਗਾਉਂਦੇ ਹੋ। ਨਹੀਂ ਆ ਦੇਖੋ ਜੀ, ਅੰਕਲ ਕਹਿੰਦਾ ਨਾ ਫਿਰ ਤਾਂ ਗੱਲ ਸੱਚੀ ਆ। ਹੈਂ ਅੰਕਲ
ਜੀ ਹੋ ਜਾਵਾ।
ਮੇਰੀ ਗੱਲ ਸੁਣੋ, ਸੁਣਾਓ ਤਾਂ ਸਹੀ।
ਓਏ ਇਹਦਾ ਮੈਂ ਮੰਨ ਦੇਣਾ ਠਾਰ ਮੈਂ ਭਲਾ ਪੜਿਆ ਹੋਇਆ ਅਨਪੜ੍ਹ ਬੰਦਾ ਪੱਕਾ ਸਾਫ।
ਕਹਿੰਦੇ ਜੀ ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਗਾਣਾ ਆਉਂਦਾ ਕਿਤੇ। ਲਓ ਜੀ ਹਵਾ ਹਵਾ ਭਰਨ ਲੱਗੇ ਨੇ, ਹਵਾ ਇਹਨਾਂ ਦੀ ਹਵਾ ਛੇਤੀ ਨਿਕਲ ਜਾਂਦੀ ਹੈ ਟਾਇਰ ਦੀ ਜੀ। ਹੈਂ ਕਿਹੜਾ? ਨਹੀਂ ਅੰਕਲ ਮੇਰੀ ਗੱਲ ਸੁਣੋ, ਜੇ ਕਹਿੰਦੇ ਤੁਹਾਡਾ ਗਾਣਾ ਵਾਇਰਲ ਹੋਇਆ ਆ ਨੈਟ ਤੇ, ਜੇ ਹੈਗਾ ਤਾਂ ਸੁਣਾ ਦਿਓ ਤੁਸੀਂ, ਦੋ ਬੋਲ ਸੁਣਾ ਦਿਓ। ਚੱਲ ਚਾਰ ਨਹੀਂ ਦੋ ਹੀ ਸਹੀ, ਦੋ ਸੁਣਾ ਦਿਓ। ਲਓ ਜੀ ਇਹ ਮੁੰਡਾ ਟੁੱਟੇ ਪੈਸੇ ਭਾਲਦਾ।
ਲਾ ਮੈਂਬਰ ਸਾਹਿਬ ਜਾ ਰਹੇ ਨੇ। ਅੰਕਲ ਹਵਾ ਭਰੀ ਜਾਂਦਾ। ਇਹ ਅੰਕਲ ਕਹਿੰਦੇ ਕਹਿੰਦੇ ਆਹ ਅੰਕਲ ਨੂੰ ਗਾਣਾ ਗਾਣਾ ਆਉਂਦਾ ਹੈ, ਪਰ ਇਹ ਗਾਣਾ ਗਾ ਕੇ ਸਾਨੂੰ ਸੁਣਾਉਂਦੇ ਨਹੀਂ ਹੈਗੇ।
ਇਹ ਤਾਂ ਸੁਣਿਆ ਉਦੋਂ
ਕਿੱਦਣ ਹੈ?
ਮੈਂ ਤੇ ਸੁਣਿਆ ਇਹ
ਅੱਛਾ,
ਬਾਬਾ ਤੇਰੀ
ਪਟਕਾ ਬੰਨਿਆ ਕੱਢ ਲਾ ਉਧਰੋਂ।
ਤਾਰਾ ਅੰਕਲ ਕਹਿੰਦਾ ਇਹ ਅੰਕਲ ਗਾਣਾ ਸੁਣਾਉਂਦੇ ਨੇ। ਅਸੀਂ ਕਿਹਾ ਵੀ ਦੋ ਚਾਰ ਗੱਲਾਂ ਸੁਣਾ ਦਿਓ, ਦੋ ਚਾਰ ਬੋਲ ਸੁਣਾ ਦਿਓ ਸਾਨੂੰ। ਕਹਿੰਦੇ ਮੈਂ ਅਨਪੜ੍ਹ ਬੰਦਾ, ਮੈਨੂੰ ਕਿੱਥੇ ਗਾਣਾ ਆਉਂਦਾ, ਤੁਸੀਂ ਫਿਰ ਐਵੇਂ ਹੀ ਬੋਲੀ ਜਾਂਦੇ ਹੋ।
ਲੈ ਦੇਖੀ ਤਾਂ ਸਹੀ, ਬਹਿ ਜਾ ਬਹਿ ਜਾ, ਕਲਾਈ ਪਈ ਆ ਲੈ
ਲੈ ਉਹ ਅੰਕਲ ਕਹਿੰਦਾ ਨਹੀਂ।
ਹੁਣ ਮਾਪਿਆ ਹੋਇਆ
ਆਹ ਦੇਖ ਲਓ ਜੀ ਕੀ ਕਹਿੰਦੇ ਨੇ,
ਇਹ ਬਹੁਤ ਕੁਛ ਕਹਿੰਦਾ।
ਬਹੁਤ ਕੁਝ ਕਹਿੰਦਾ। ਕਹਿੰਦੇ ਜੀ ਇਹ ਬਹੁਤ ਕੁਝ ਕਹਿੰਦਾ। ਗੱਲਾਂ ਬਾਤਾਂ ਕਰਕੇ ਜੀ, ਹਾਸਾ ਖੇਡਾ ਕਰਕੇ ਟਾਈਮ ਪਾਸ ਕਰ ਲਈਦਾ ਜੀ। ਤੇ ਬਜ਼ੁਰਗਾਂ ਦਾ ਕਹਿੰਦੇ ਨਾ, ਬਜ਼ੁਰਗਾਂ ਦਾ ਆਸਰਾ ਹੀ ਬੜਾ ਵੱਡਾ ਹੁੰਦਾ ਜੀ। ਬਜ਼ੁਰਗ ਤੁਰੇ ਫਿਰਦੇ ਹੀ ਚੰਗੇ ਲੱਗਦੇ ਨੇ ਜੀ, ਹਾਸਾ ਖੇਡਾ ਕਰ ਲਈਦਾ। ਕਿਉਂ ਜੀ? ਉਹ ਮੈਂ ਕਿਹਾ ਹਾਸਾ ਖੇਡਾ ਕਰ ਲਈਦਾ, ਠੀਕ ਨੀ?
ਆਹੋ,
ਪਿੰਡਾਂ ਦੇ ਵਿੱਚ ਤਾਂ ਇਹੀ ਹੁੰਦਾ।
ਪਤਾ ਨਹੀਂ ਕਿਹਦੇ ਮੇਲੇ ਤੇ ਆਇਆ ਖੜ ਕੇ।
ਅੱਛਾ ਅੰਕਲ ਦੇਖ ਲਓ, ਤੁਸੀਂ ਗੱਲ ਨਹੀਂ ਸੁਣਾਈ ਹੈਗੀ। ਆਹ ਦੇਖੋ, ਆਹ ਦੇਖੋ ਕੀ ਕਹਿੰਦਾ।
ਗੱਲ ਸੁਣ ਲੈ ਮੇਰੀ, ਗਾਣੇ ਤੈਨੂੰ ਸੁਣਾ ਦੂੰਗਾ ਦੋ ਚਾਰ ਬੋਲ, ਪਰ ਹੁਣ ਮੇਰਾ ਗੁਰਦੁਆਰੇ ਟਾਈਮ ਹੋ ਗਿਆ।
ਹਾਂ ਹਾਂ, ਅੱਛਾ ਠੀਕ ਹੈ ਜੀ, ਚਲੋ ਵਾਅਦਾ ਕਰ ਲਿਆ ਅੰਕਲ ਨੇ, ਕਹਿੰਦੇ ਅਗਲੀ ਵਾਰ ਨਾ ਮੈਂ ਗਾਣਾ ਜ਼ਰੂਰ ਸੁਣਾਉਂਗਾ, ਗੁਰੂ ਗੁਰੂ ਘਰ ਦਾ ਟਾਈਮ ਹੋ ਗਿਆ।
ਹਾਂ ਸੁਣਾਉਂਗਾ
ਆਹੋ, ਗੁਰੂ ਘਰ ਜਾਣਾ
ਚਲੋ ਵਧੀਆ ਵਧੀਆ, ਕੋਈ ਗੱਲ ਨਹੀਂ, ਵਾਅਦਾ ਰਿਹਾ ਹੁਣ। ਠੀਕ ਹੈ ਜੀ, ਕਹਿੰਦੇ ਗਾਣਾ ਸੁਣਾਵਾਂਗੇ ਤੁਹਾਨੂੰ।
ਇਹ ਬਾਹਰ ਤਾਂ ਹੀ ਜਾਣਾ ਤੇਰਾ, ਬਾਹਰ ਤਾਂ ਹੀ। ਹਾਂ ਬਈ, ਬਾਹਰ ਤਾਂ ਹੀ ਜਾਣਾ।
ਇਹ ਜਾਣਾ ਤੁਹਾਡਾ YouTube ਤੇ ਪਾਉਣਾ।
ਤੈਨੂੰ ਜ਼ਰੂਰ ਨਾਲ ਸੁਣਾਉਂਗਾ, ਦੋ ਚਾਰ ਬੋਲ ਜਿਹੜੇ ਸੁਣਾਉਂਗਾ, ਤੇ ਨਾਲੇ ਕਿਸੇ ਨੇ ਕਲਾਕਾਰ ਨੇ ਕਿਸੇ ਨੇ ਸੁਣਾਈ ਵੀ ਨਹੀਂ ਹੋਣੀ।
ਠੀਕ ਆ, ਅੱਛਾ ਠੀਕ ਆ,
ਹਾਂ, ਉਹਦੇ ਉੱਤੇ ਬਾਬੇ ਪੀਰ ਤੇ ਸੁਣਾਏ ਵੀ ਸੀਗੇ ਮੈਂ ਥੋੜ੍ਹੇ ਜਿਹੇ,
ਐਵੇਂ ਐਵੇਂ ਦੇ ਮੈਂ ਸੁਣਿਆ ਸੀ,
ਅੱਛਾ ਜੀ,
ਉਦੋਂ ਉਹਨਾਂ ਨੇ ਪੂਰੇ ਨਹੀਂ ਜਾਣੀ ਮੇਰੇ ਸੁਣੇ ਨਾ, ਪੂਰੀ ਵੀਡੀਓ ਬਣਾਈ, ਧੰਨ ਧੰਨ ਕਰਦਾ।
ਠੀਕ ਆ ਜੀ।
ਅੱਜ ਤੇਰੇ ਮੋਬਾਈਲ 'ਚ ਵੀ ਆਏ ਹੋਣੇ ਆ।
ਉਦੋਂ ਆਇਆ ਸੀ ਅਸੀਂ।
ਅੱਛਾ ਮੈਨੂੰ ਮੈਨੂੰ ਨਹੀਂ ਅੰਕਲ ਪਤਾ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਜ਼ਰੂਰ ਰਿਕਾਰਡ ਕਰਦਾ ਤੁਹਾਡਾ। ਲਓ ਜੀ ਅੰਕਲ ਨੇ ਕਰ ਲਿਆ ਵਾਅਦਾ।
ਹੁਣ ਮੇਰਾ ਟਾਈਮ ਹੈ ਗੁਰਦੁਆਰੇ ਫਿਰ ਮੇਰਾ।
ਹਾਂ ਗੁਰੂ ਘਰ ਦਾ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਦਾ। ਕਹਿੰਦੇ ਕਹਿੰਦੇ ਜਦੋਂ ਮੇਰੇ ਕੋਲ ਵਿਹਲ ਹੋਇਆ, ਕਹਿੰਦੇ ਮੈਂ ਤੁਹਾਡੇ ਕੋਲੇ ਆਉਂਗਾ, ਤੁਹਾਨੂੰ ਗਾਣਾ ਜ਼ਰੂਰ ਸੁਣਾਉਂਗਾ। ਤੇ ਅਸੀਂ ਇਹਨਾਂ ਦਾ ਗਾਣਾ ਸੁਣਾਂਗੇ ਤੇ ਤੁਹਾਨੂੰ ਵੀ ਸੁਣਾਵਾਂਗੇ।
ਆਹੋ,
ਤੇ ਬਹੁਤ ਵਧੀਆ ਇਹਨਾਂ ਦੀ ਸੁਰੀਲੀ ਆਵਾਜ਼ ਆ ਜੀ, ਬਹੁਤ ਸੋਹਣਾ ਗਾਣਾ ਗਾਉਂਦੇ ਨੇ, ਬਹੁਤ ਵਧੀਆ ਗੀਤ ਗਾਉਂਦੇ ਨੇ ਔਰ ਸੁਣਨ ਸੁਣਨ ਯੋਗ ਨੇ, ਤੁਸੀਂ ਵੀ ਸੁਣਿਓ ਜੀ।
ਹੋਰ ਮੈਂ ਤਾਂ ਕਦੇ ਸੁਣਿਆ ਨਹੀਂ ਸੀ,
ਅੱਛਾ ਨਾਲੇ ਦੇਖੋ ਕੋਲੇ ਬੈਠੇ ਹੁੰਦੇ ਨੇ, ਕਹਿੰਦੇ ਅਸੀਂ ਸੁਣਿਆ ਹੀ ਨਹੀਂ ਹੈਗਾ ਕਦੇ। ਮੈਂ ਹੁਣ ਮੈਂ ਕਹਿ ਤਾ, ਕਹਿੰਦੇ ਅਸੀਂ ਸੁਣਾਂਗੇ, ਸੁਣਾਵਾਂਗੇ ਕਹਿੰਦੇ।
ਨਹੀਂ ਸੁਣਾਊਗਾ।
ਹਾਂ ਆ ਬੰਦੇ ਚੱਲਿਆ ਜੀ ਮੰਡੀ ਤੋਂ ਲੈਣ ਸਬਜ਼ੀ। ਇਕੱਠਾ ਏ ਇੱਕ ਦਿਨ ਮੈਂ ਇਕੱਠੀ ਲੈ ਆਂਦੇ ਹੋ, ਇੱਕ ਦਿਨ ਚ ਹੀ ਲੈ ਆਂਦੇ ਹੋ। ਇੱਥੇ ਨਾ ਸਾਡੇ ਜੀ ਕੰਪਨੀ ਆ ਵੈਸਟਰਨ ਲਿਵਿੰਗ, ਉੱਥੇ ਮਜ਼ਦੂਰ ਨੇ, ਇਹ ਆਪਣਾ ਸਬਜ਼ੀ ਭਾਜੀ ਲੈਣ ਚੱਲੇ ਆ ਜੀ ਮੰਡੀ ਚੋਂ। ਦੇਖ ਰਹੇ ਸੀਗੇ ਮੈਨੂੰ, ਮੈਂ ਵੀਡੀਓ ਬਣਾਉਣਾ ਨਾ, ਉਹ ਥੋੜਾ ਜਿਹਾ ਗੌਰ ਨਾਲ ਦੇਖਦੇ ਸੀਗੇ ਵੀ ਇਹ ਕੀ ਕਰ ਰਹੇ ਨੇ। ਚਲੋ ਦੋਸਤੋ, ਜ਼ਿੰਦਗੀ ਆ ਜੀ, ਹੱਸ ਖੇਡ ਕੇ ਬੰਦਾ ਗੁਜ਼ਾਰ ਲਈ ਚੰਗੀ ਗੱਲ ਆ ਨਹੀਂ ਜੀ।
ਤਾਂ ਵੀ ਬਹੁਤ ਘੱਟ ਭਈਆ। ਹਾਂ, ਘੱਟੋ ਘੱਟ ਹਜ਼ਾਰ ਭਈਆ ਆਉਂਦਾ ਹੁੰਦਾ ਸੀ ਲੈਣ।
ਇੱਥੇ ਤਾਂ ਜੀ ਸਾਡੇ ਪ੍ਰਵਾਸੀ ਮਜ਼ਦੂਰ ਬਹੁਤ ਨੇ ਜੀ। ਮੈਂ ਪਹਿਲਾਂ ਵੀ ਇੱਕ ਦਿਨ ਗੱਲ ਸੁਣਾਈ ਸੀਗੀ, ਜੇ ਆਪਣੇ ਪੰਜਾਬੀ ਨੌਜਵਾਨ ਮੁੰਡੇ ਕੰਮ ਕਰਨ, ਅੱਗੇ ਵਧਣ, ਤਾਂ ਕੀ ਨਹੀਂ ਹੋ ਸਕਦਾ ਹੈਗਾ। ਇਹ ਪ੍ਰਵਾਸੀ ਇਹ ਯੂਪੀ ਬਿਹਾਰ ਤੋਂ ਆ ਕੇ ਜੀ ਇੱਥੇ ਕੰਮ ਕਰਦੇ ਨੇ ਜੀ। ਕਈ ਵਾਰੀ ਮੈਂ ਇਹ ਗੱਲਾਂ ਕੀਤੀਆਂ ਨੇ ਜੀ, ਪਰ ਹੁਣ ਆਪਾਂ ਕਹਿ ਹੀ ਸਕਦੇ ਹਾਂ ਜੀ, ਕਰਨਾ ਤਾਂ ਚਲੋ
ਹਾਂ।
ਉਹਨਾਂ ਨੇ ਆਪ ਹੈ, ਆਪਾਂ ਤਾਂ ਕਹਿਣ ਵਾਲੇ ਆ ਜੀ। ਸਬਜ਼ੀ ਲਈ ਜਾਂਦੇ ਨੇ ਜੀ। ਉਹ ਅੰਕਲ ਲੱਗ ਗਿਆ ਹਵਾ ਭਰਨ। ਇਹ ਜੇ ਕੰਮ ਨਾ ਕਰਨ ਇਹਨਾਂ ਨੂੰ ਚੈਨ ਨਹੀਂ ਆਉਂਦੀ। ਦੇਖੋ, ਬਹੁਤ ਮਿਹਨਤ ਕਰਦੇ ਨੇ ਇਹ। ਕਹਿੰਦੇ ਜੇ ਮੈਂ ਖੜ ਗਿਆ, ਬੈਠ ਗਿਆ ਤਾਂ ਫਿਰ ਮੇਰੇ ਤੋਂ ਕੁਝ ਹੋਣਾ ਨਹੀਂਗਾ। ਅੱਜ ਤਾਂ ਕਹਿੰਦੇ ਮੇਰਾ ਸਰੀਰ ਕੰਮ ਕਰਦਾ ਚੱਲਦਾ ਤਾਂ ਮੈਂ ਕੰਮ ਕਰ ਲੈਂਦਾ, ਜੇ ਕਹਿੰਦਾ ਮੈਂ ਬੈਠ ਗਿਆ ਨਾ ਘਰੇ ਤਾਂ ਮੇਰੇ ਤੋਂ ਕੁਝ ਨਹੀਂ ਹੋਣਾ।
ਹਾਂਜੀ ਹਾਂਜੀ।
ਕਹਿੰਦੇ ਮੇਰੇ ਬੱਚੇ ਕਹਿੰਦੇ ਨੇ ਵੀ ਤੂੰ ਕੰਮ ਨਾ ਕਰਿਆ ਕਰ ਡੈਡੀ, ਛੱਡ ਦੇ। ਤੇ ਕਹਿੰਦਾ ਮੈਂ ਇਹਨਾਂ ਨੂੰ ਕਹਿਣਾ ਵਾ ਵੀ ਮੈਂ ਭਾਈ ਜੇ ਬਹਿ ਗਿਆ ਤਾਂ ਫਿਰ ਸਰੀਰ ਨੇ ਸਾਥ ਨਹੀਂ ਦੇਣਾ। ਅੱਜ ਤਾਂ ਸਾਥ ਦਿੰਦਾ ਸਰੀਰ ਤੇ ਮੈਂ ਕੰਮ ਕਰਦਾ। ਕਿਉਂ ਜੀ, ਠੀਕ ਆ ਨਾ ਬਾਈ? ਬੱਚੇ ਕਹਿੰਦੇ ਨੇ, ਕਹਿੰਦੇ ਡੈਡੀ ਤੂੰ ਕੰਮ ਛੱਡ ਦੇ। ਇਹ ਕਹਿੰਦਾ ਜੇ ਮੈਂ ਕੰਮ ਛੱਡਤਾ ਤਾਂ ਮੇਰਾ ਸਰੀਰ ਰਹਿ ਜਾਊਗਾ।
ਜਿਹੜੀ ਪੁਰਾਣੀ ਖੁਰਾਕਾਂ ਨੇ ਨਾ ਮਹਾਰਾਜ ਜੀ, ਉਹ ਕਿਉਂਕਿ ਅੱਜ ਸਮੇਂ ਬਹਿ ਜਾਈਏ ਤਾਂ ਫਿਰ ਹੱਥ ਹੱਡ ਪੈਰ ਜੁੜ ਜਾਣੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਅੱਜ ਦੀ ਪਨੀਰੀ ਉਹ ਤਾਂ ਪੰਜਾਹ ਨਹੀਂ ਟੱਪਦੀ।
ਇਹ ਨਹੀਂ ਟੱਪਦੀ। ਇਹ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਅੰਕਲ ਹੁਣ ਤੂੰ ਕੰਮ ਕਰੀ ਜਾਣਾ। ਕਹਿੰਦਾ ਜੇ ਮੈਂ ਬੈਠ ਗਿਆ ਨਾ ਤਾਂ ਫਿਰ ਮੇਰਾ ਸਰੀਰ ਨੇ ਕੰਮ ਨਹੀਂ ਕਰਨਾ, ਅੱਜ ਤਾਂ ਮੈਂ ਕੰਮ ਕਰਦਾ।
ਇਹਦਾ ਸਰੀਰ ਚੱਲਦਾ ਰਹਿਣਾ, ਪੁਰਾਣੇ ਸਿਆਣੇ ਗੱਲਾਂ ਇਹੀ ਇਹੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਥੋੜੀ ਕਰ ਦੋ ਹੋਰ ਅੰਕਲ, ਥੋੜਾ ਟਾਈਮ ਵਜਨ ਥੋੜਾ ਜ਼ਿਆਦਾ।
ਓਏ, ਹਵਾ ਕਿੰਨੀ ਹੋਣੀ ਚਾਹੀਦੀ ਆ ਵੈਸੇ
ਇਹ ਚ ਨੱਬੇ ਕੁ ਪਚਾਨਵੇਂ ਚੱਲਦੇ ਆ, ਵੱਡੇ ਟਾਇਰ ਆ ਨਾ।
ਵੱਡੇ ਟਾਇਰਾਂ 'ਚ? ਚਲੋ ਵਧੀਆ ਵਧੀਆ। ਤੁਸੀਂ ਸੁਸਤ ਜਿਹੇ ਬੈਠੇ ਹੋ ਬਾਈ,
ਇਹ ਸੋਚ ਮੈਂ ਇੱਥੇ ਠੰਡ ਲੱਗਦੀ ਕਹਿੰਦੇ।
ਕੀ ਗੱਲ? ਉਹ ਅੰਦਰ ਬੈਠੇ ਠੰਡ ਲੱਗੀ ਜਾਂਦੀ ਆ?
ਨਹੀਂ, ਆ ਪਿੱਛੇ ਵਾਲੇ ਜ਼ਿਆਦਾ ਸੁੰਗੜੇ ਹੋਈ ਆ।
ਹਾਂਜੀ ਦੋਸਤੋ, ਮੈਂ ਆ ਗਿਆ ਜੀ ਘਰ ਵਾਪਸ। ਅੰਕਲ ਦੇ ਨਾਲ, ਤਾਰੇ ਅੰਕਲ ਨਾਲ, ਪੈਂਚਰ ਵਾਲੇ ਨਾਲ ਗੱਲਾਂ ਬਾਤਾਂ ਕਰਕੇ, ਹਾਸਾ ਖੇਡਾ ਕਰਕੇ ਜੀ ਵਾਪਸ ਆ ਗਿਆ। ਤੇ ਇੱਕ ਗੱਲ ਉਹਨਾਂ ਦੀ ਬਹੁਤ ਮੈਨੂੰ ਚੰਗੀ ਲੱਗੀ, ਕਹਿੰਦੇ ਜੇ ਇਨਸਾਨ ਦਾ ਸਰੀਰ ਚੱਲਦਾ ਨਾ ਜੇ ਉਹ ਤੰਦਰੁਸਤ ਆ ਤਾਂ ਉਹਦੇ ਕੋਲ ਸਭ ਤੋਂ ਵੱਡੀ ਪੂੰਜੀ ਆ ਵੀ ਜੇ ਉਹਦਾ ਸਰੀਰ ਕੰਮ ਕਰਦਾ ਜਾਂ ਚੱਲਦਾ। ਜੇ ਇਨਸਾਨ ਬਹਿ ਜੇ ਜਾਂ ਥੱਕ ਜੇ ਜਾਂ ਹਾਰ ਜੇ, ਤਾਂ ਸਮਝੋ ਜੀ ਉਹ ਰੋਗਾਂ ਨੇ ਘੇਰ ਲਿਆ ਉਸ ਇਨਸਾਨ ਨੂੰ। ਠੀਕ ਹੈ ਜੀ। ਕਹਿੰਦਾ ਮੇਰੇ ਬੱਚੇ ਕਹਿੰਦੇ ਨੇ ਵੀ ਡੈਡੀ ਤੂੰ ਕੰਮ ਕਰਨਾ ਛੱਡ ਦੇ। ਕਹਿੰਦਾ ਕੰਮ ਤਾਂ ਵੈਸੇ ਮੇਰਾ ਸ਼ੌਂਕ ਆ ਔਰ ਸ਼ੌਂਕ ਦੇ ਨਾਲ ਮੈਂ ਕੰਮ ਕਰਦਾ। ਜੇ ਮੈਂ ਕਹਿ ਨਾ ਵੀ ਮੈਨੂੰ ਪੈਸੇ ਦਾ ਲਾਲਚ ਆ ਜਾਂ ਇੱਦਾਂ ਨਹੀਂ, ਕਹਿੰਦਾ ਮੈਨੂੰ ਕੰਮ ਦਾ ਸ਼ੌਂਕ ਆ, ਜੇ ਮੈਂ ਕੰਮ ਕਰਦਾ ਤਾਂ ਮੇਰਾ ਸਰੀਰ ਚੱਲਦਾ। ਇੱਕ ਮਿਸਾਲ ਆ ਜੀ, ਸਿਆਣੇ ਬੰਦੇ ਦੀ ਇੱਕ ਮਿਸਾਲ ਹੈ ਵੀ ਉਹ ਸੱਤਰ ਪਲੱਸ ਨੇ, ਸੱਤਰ ਪਲੱਸ ਦੇ ਹੋਣ ਦੇ ਬਾਵਜੂਦ ਵੀ ਉਹ ਕੰਮ ਕਰਦੇ ਨੇ, ਮਿਹਨਤ ਕਰਦੇ ਨੇ ਹੱਥੀਂ, ਔਰ ਜ਼ੋਰ ਦਾ ਕੰਮ ਆ ਜੀ। ਕਦੇ ਟਾਇਰ ਖੋਲ੍ਹ ਲਿਆ, ਕਦੇ ਕੱਸਤਾ, ਕਦੇ ਕੁਛ ਕਰ ਲਿਆ, ਠੀਕ ਆ ਨਾ ਜੀ। ਅਤੇ ਅੱਜ ਕੱਲ੍ਹ ਜਿੱਦਾਂ ਆਪਾਂ ਕਹਿ ਦਈਏ, ਆਪਾਂ ਥੋੜ੍ਹੇ ਜਿਹੇ ਹੰਭ ਜਾਂਦੇ ਹਾਂ, ਥੱਕ ਜਾਂਦੇ ਹਾਂ। ਥੱਕਣ ਦਾ ਕਾਰਨ ਕੀ ਹੈ ਜੀ? ਆਪਣੇ 'ਚ ਹੌਸਲਾ ਨਹੀਂ ਹੈ ਓਨਾ। ਸੋ ਵੀਰੋ, ਛੋਟੀ ਜਿਹੀ ਵੀਡੀਓ ਬਣਾਈ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਪਰਮਾਤਮਾ ਅੱਗੇ ਦੁਆ ਤੇ ਸਭ ਬਜ਼ੁਰਗਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਬਣੀ ਰਹੇ ਔਰ ਵੀਰਾਂ 'ਤੇ ਵੀ ਬਣੀ ਰਹੇ ਔਰ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਲਈ।